ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਸਾਰੇ ਵੀਰ ਭਰਾ ਠੀਕ ਠਾਕ ਨੇ? ਚੱਲੇ ਹਾਂ ਅੱਜ ਅਸੀਂ ਸ੍ਰੀ ਫ਼ਤਹਿਗੜ੍ਹ ਸਾਹਿਬ, ਬਸ ਕਰੀ ਜਾਂਦੇ ਹਾਂ ਤਿਆਰੀਆਂ।
ਸੁੱਖੇ ਤੋਂ ਪਾਣੀ ਲੈ ਕੇ ਅੰਦਰ, ਬਾਲਟੀ 'ਚ ਪਾਣੀ ਲੈ ਕੇ ਮੜੇ।
ਜਾ ਸੁੱਖੀ, ਪਾਣੀ ਲੈ ਕੇ ਆਏ ਅੰਦਰੋਂ। ਕੱਲ ਤੋਂ ਤਾਂ ਹੀ ਟਰੈਕਟਰ ਜੱਸੇ?
ਪਰਸੋਂ ਪਰਸੋਂ ਤੋਂ ਪਾ ਕੇ ਲਿਆਂਦਾ।
ਅੱਛਾ, ਡੈਕ ਤੋਂ ਦਵਾਇਆ।
ਟਰੈਕਟਰ ਤੋਂ ਪਾਇਆ।
ਠੀਕ ਆ, ਠੀਕ ਆ। ਟਰਾਲੀ
ਜਾਂਦੇ ਤਾਂ ਹੈ ਨਹੀਂ।
ਨਹੀਂ, ਕਿੰਨੇ ਕ ਜਾਣੇ ਹੁਣ ਆਪਣੇ ਨਾਲ ਜਾਣ ਵਾਲੇ?
ਅੱਗੇ ਕਿੰਨੇ ਕੁ ਹੁੰਦੇ ਆ?
ਉਹਨੇ ਕ ਜਾਣੀ ਆ।
ਉਨੇ ਕੁ ਜਾਣੇ ਹੀ ਆ।
ਠੀਕ ਆ, ਠੀਕ ਆ। ਜਾਣੀ ਬਹਿਣ ਨੂੰ ਥਾਂ ਹੈ ਨਹੀਂ?
ਨਾ ਨਾ, ਜਮਾ ਹੀ ਨਹੀਂ ਜਮਾ।
ਹਨਾ, ਖੜ ਕੇ ਜਾਣਾ ਪਊ।
ਖੜ ਕੇ ਖੜ ਕੇ।
ਠੀਕ ਆ, ਠੀਕ ਆ।
ਅੱਜ ਤਾਂ ਫੱਟੇ ਉੱਚੇ ਕਰਾਉਣ ਨੂੰ ਫਿਰਦੇ ਸੀ।
ਹਾਂ ਸੱਚ, ਉਹ ਕਿਰਾਏ ਨਹੀਂ ਹਨਾ ਫੱਟੇ ਉੱਤੇ?
ਨਾ, ਫਿਰ ਉਹ ਜਨਤਾ ਤਾਂ ਹੈ ਨਹੀਂ।
ਹਾਂ ਹਨਾ, ਉਹ ਗੱਲ ਤਾਂ ਇਹ ਆ ਵੀ ਬਾਹਵਾ ਜਾਣੇ ਹੁਣ ਫਿਰ ਬੰਦਾ ਅੱਧੇ ਥੱਲੇ ਪੈ ਜਾਂਦੇ, ਅੱਧੇ ਉੱਤੇ ਹਨਾ।
ਹਾਂ, ਉਹ ਉੱਚੀ ਕਰਾਤੀ ਦੂਜੀ ਝੌਂਪੜੀ, ਝੌਂਪੜੀਆਂ ਉੱਚੀਆਂ ਕਰਾਤੀਆਂ।
ਹਮ, ਫੱਟੇ ਵੀ ਆਪਾਂ ਦਿਖਾ ਦਿੰਨੇ ਆ। ਹਾਂ, ਉੱਚੀ ਦਾ ਬਹੁਤ ਆ। ਹਾਂ, ਰੇਲ ਗੱਡੀ ਦਾ ਡੱਬਾ ਹੀ ਆ ਜੱਸੇ, ਟਰਾਲੀ ਦਾ ਕਾਹਦੀ ਹੈ, ਟਰਾਲੀ ਦਾ ਕਾਹਦੀ ਆ। ਆ ਦੇਖ ਲਓ ਵੀਰੇ ਸਾਡੀ ਟਰਾਲੀ ਥੱਲੇ ਤਾਂ ਵੈਸੇ ਪਿਆ ਗਿਆ ਤਾਂ ਪੈ ਹੀ ਪਿਆ ਬਾਹਰ, ਇੰਨੇ ਜਾਣੇ ਹੈ ਵੀ ਹੈ ਨਹੀਂ, ਉੱਤੇ ਹੀ ਲੋਟ ਆ ਜਾਣੇ ਆ। ਆ ਥੋੜੀ ਜਿਹੀ ਕਾਰਵਾਈ ਕੀਤੀ ਸੀਗੀ ਟੈਂਕੀ 'ਚ ਤੇ ਉਹ ਥੋੜੀ ਜਿਹੀ ਬਾਹਰ ਹੋ ਗਈ, ਤੇ ਹੁਣ ਜੱਸਾ ਕਹਿੰਦਾ ਵੀ ਧੋ ਦਈਏ, ਨਿਸ਼ਾਨ ਨਾ ਰਹਿ ਜੇ ਕਿਤੇ।
ਨਾਲੇ ਸੁੱਚਾ ਆਇਆ ਹੋਇਆ ਟਰੈਕਟਰ।
ਹਾਂ ਹਾਂ ਹਾਂ, ਨਾਲੇ ਸੁੱਚਾ ਹੋ ਜੂ। ਗੰਦਾ ਤਾਂ ਆਪਾਂ ਰੱਖਦੇ ਹੀ ਨਹੀਂ ਯਾਰ।
ਨਹੀਂ, ਗੰਦਾ ਖਾਣ ਮੌਕੇ ਗੰਦਾ ਵੀ ਬਹੁਤ ਹੁੰਦਾ ਵਿਚਾਰਾ, ਐ ਨਹੀਂ ਗੱਲ।
ਹਾਂ ਨਹੀਂ, ਉਹ ਤਾਂ ਫਿਰ ਕੰਮ 'ਚ ਹੁੰਦਾ ਜੱਸੇ।
ਕੰਮ ਵੀ ਕੰਮ 'ਚ ਹੁੰਦਾ। ਹਾਂ,
ਆਪਾਂ ਕਿਹੜਾ ਉਹੀ ਘਰੇ ਖੜਾ ਹੀ ਲਿਬੜੀ ਜਾਂਦਾ।
ਨਾ ਨਾ।
ਇਹ ਬਾਈ ਅੱਠ ਸੌ ਪਚਵੰਜਾ ਆਪਣਾ ਹੀ ਆ ਬਸ। ਆ ਕੱਢਤਾ ਖੂਨ ਵਿਚਾਰੇ ਦਾ ਥੋੜਾ ਜਿਹਾ। ਕੀ ਕਹਿੰਦਾ ਸੀ ਤੂੰ?
ਪਤਾ ਨਹੀਂ ਸਾਲੇ ਦੇ ਟਾਇਰ ਬਹੁਤ ਘਸਾਏ ਹੋਏ ਆ ਕੱਲ ਰਾਤ ਕੱਲ ਬਹੁਤ ਪੰਗੇ ਸੀ ਅਹ ਲੱਤੇ।
ਟਾਇਰ ਕੰਮ ਵਾਲਾ। ਹਮ। ਚਾਹ ਪੀ ਲਓ ਬਾਈ, ਚਾਹ ਆ ਗਈ। ਆਂਟੀ ਕਹਿੰਦੀ ਚਾਹ ਪੀ ਕੇ ਜਾਇਓ। ਠੀਕ ਆ, ਚਾਹ ਕਰ ਲਿਆ ਬਈ ਸਟਾਰਟ, ਬਸ ਤਿਆਰੀਆਂ ਹੀ ਆ ਤੁਰਨ ਦੀਆਂ ਆਪਣੀਆਂ। ਆ ਹਜੇ ਸਾਈਕਲ ਤੇ ਗੇੜੇ ਹੀ ਕੱਢੀ ਜਾਂਦੇ ਆ, ਹਜੇ ਸੈਰ ਹੀ ਨਹੀਂ ਹੋਈ ਤੁਹਾਡੀ ਯਾਰ। ਕੀ ਲਿਆਂਦਾ ਹੁਣ ਇਹ? ਆ ਕਿਹਦਾ ਟੈਚੀ ਆ?
ਚੰਨੀ ਦਾ।
ਹਾਏ ਚੱਲ, ਮੇਰੇ ਕੋਲ ਵੀ ਹੈਗਾ ਟੈਚੀ।
ਚੰਨੀ ਕਲਾਕਾਰ।
ਹਾਂ ਚੰਨੀ।
ਕੈਮਰਾ ਬੰਦ ਕਰ।
ਉਹ ਬਾਈ ਟਰੈਕਟਰ ਕੱਢ ਕੇ ਲੈ ਗਏ ਫੇਰ ਯਾਰ, ਪਤਾ ਨਹੀਂ ਕਿੱਧਰ ਲੈ ਗਏ। ਕਹਿੰਦੇ ਇੱਕ ਟਰਾਲੀ ਹੋਰ ਪਾਉਣੀ ਆ ਪਿੱਛੇ। ਆ ਟਰੈਕਟਰ ਇੱਥੇ ਖੜਾ ਸੀ, ਆ ਲੈ ਗਏ ਬੰਦੇ ਸਾਡੇ ਕੱਢ ਕੇ ਫੇਰ। ਉਹ ਲੈ ਆਏ।
ਆ ਤੁਰੇ ਆਉਂਦੇ ਅੱਧੇ, ਉਹ ਖੜਾ ਟਰੈਕਟਰ ਬਈ। ਟਰਾਲੀ ਇੱਕ ਹੋਰ ਲੈ ਕੇ ਜਾਣੀ ਆ ਕਹਿੰਦੇ ਪਾ ਕੇ ਪਿੱਛੇ ਇਹਦੇ ਹੁਣ ਦੂਜੀ। ਹਾਂ, ਚਾਹ ਤੁਹਾਡੀ ਨਹੀਂ ਹੈਗੀ, ਇਹ ਸਾਡੀ ਆ। ਸਾਰੇ ਕੱਪ ਸਾਡੇ ਆ ਚਾਹ ਦੇ।
ਕਿਉਂ ਤੁਹਾਡੇ ਆ ਪੀਵਾਂਗੇ ਇੱਥੋਂ।
ਸਾਲੇ ਤੁਹਾਡੇ ਆ ਸਾਡੇ ਨਾਲ। ਚੱਕ ਲਓ ਇੱਕ ਇੱਕ, ਦੋ ਕੱਪ ਛੱਡ ਦਿਓ, ਪਰ ਹੈਗੀ ਆ, ਤੁਸੀਂ ਦੋ ਜਾਣੇ ਹੀ ਆ।
ਬਿਸਕੁਟ ਹੈਗੇ? ਹਾਂ।
ਲੈ ਬਿਸਕੁਟ ਭਾਲਦਾ ਵਾਲਾ ਦਹੀਂ ਇਹਨੂੰ ਮਰੂੰਡਾ
ਕਿਹੜਾ ਕਰੀਮ ਵਾਲਾ ਲੈਣਾ, ਕਿਹੜਾ ਲੈਣਾ? ਉਹ ਰੁਕ ਜਾ, ਕੱਢ ਤਾਂ ਲੈਣ ਦੇ, ਚਾਹ ਰੱਖਣ ਦੇ ਪਹਿਲਾਂ।
ਆ ਦੇ ਇਹਨੂੰ ਕੱਢ ਕੇ ਬਿਸਕੁਟ।
ਸੁੱਖੀ ਓਏ, ਆਪਾਂ ਕੋਕੋਨਟ ਖਾਂਦੇ ਆ, ਕੋਕੋਨਟ ਦੇ ਇਹਨੂੰ ਓਏ।
ਪੈ ਗਏ ਟੁੱਟ ਕੇ, ਪੈ ਗਏ ਟੁੱਟ ਕੇ ਚਾਹ ਨੂੰ। ਉਹ ਤੇਰੀ, ਉਹ ਤੇ ਮੈਂ ਮੰਗਦਾ ਵੀ ਨਹੀਂ ਸਾਲਾ ਬਿਸਕੁਟ।
ਉਹ ਬਾਈ ਕੌਣ ਆ? ਤੈਨੂੰ ਨਹੀਂ ਆ ਖਾਂਦੇ ਆਪਾਂ ਇਹ ਕਰੀਮ ਵਾਲੇ ਆ, ਆ ਖਾਂਦੇ ਆਪਾਂ। ਓਏ ਅੜੀ ਉਰੇ ਦੇ, ਮੈਂ ਖੋਲਦਾ।
ਆ ਦਿਖਾਈ ਕਿਹੜਾ ਹੈ ਯਾਰ, ਕੀ ਜਾਲੀ ਦੇ ਬਿਸਕੁਟ ਆ ਹਲਿਆ, ਜਾਲੀ ਆ ਇਹ, ਅਸਲੀ ਥੋੜੀ ਆ।
ਹਲਕਣਾ ਯਾਰ ਕੋਕੋਨਟ, ਕੋਕੋਨਟ ਆ, ਕੋਕੋਨਟ ਆ, ਦਸ ਰੁਪਏ ਵਾਲਾ ਪੂਰਾ ਕੋਕੋਨਟ।
ਉਹ ਅਸਲੀ ਸਾਲੇ, ਅਸਲੀ ਥੋੜੀ ਆ ਇਹ। ਪਰੇ ਹੋ ਜਾਓ, ਗੱਡੀ ਆਉਂਦੀ ਆ।
ਇੱਧਰ ਹੋ ਜਾ, ਲੈ ਜੀ।
ਆ ਬਾਈ ਆ ਲਈ ਆਉਂਦਾ ਟਰਾਲੀ ਇਹਦੇ ਮਗਰ ਪਾਉਣੀ ਆ।
ਓਏ ਸਾਈਡ ਤੇ ਕਰ।
ਮੋਟਰਸਾਈਕਲ ਸਾਈਡ ਤੇ ਕਰ ਸੁੱਖੀ ਓਏ। ਕਿੱਥੇ ਕੱਢੋਗੇ ਟਰਾਲੀ? ਇੱਥੇ ਕੱਢ ਕੇ ਪਾਉਂਗੇ ਫਿਰ? ਓਏ ਆ ਵੀ ਸਮਾਨ ਥੱਲੇ ਵਾੜਿਆ ਉਹ ਸੁੱਖੀ। ਚੱਲ ਫਿਰ ਮਾਰਦਾ ਫਰਾਟੇ ਬਾਜ ਵਾਲੀ ਘੈਂਟ। ਕੱਢ ਦੋ ਟਰਾਲੀ ਸੜਕ ਤੇ,
ਆ ਵੀ ਨਾ ਪਿਆ ਯਾਰ।
ਲਾ ਦੋ ਕੋਟ ਕਾਟ ਯਾਰ, ਮੈਂ ਤਾਂ ਆਪ ਲਾਉਣਾ, ਗਰਮੀ ਲੱਗੀ ਜਾਂਦੀ ਅੱਜ ਤਾਂ, ਪਤਾ ਨਹੀਂ ਕੀ ਚੱਕਰ ਆ। ਟਰਾਲੀ ਇੱਕ ਸੀਗੀ ਪਿੱਛੇ, ਹੁਣ ਇੱਕ ਹੋਰ ਪਾਉਣ ਲੱਗੇ ਆ। ਬਾਹਲਾ ਹੀ ਲੰਮੀ ਗੱਲ ਬਣ ਜਾਣੀ ਆ। ਆਹ ਟਰਾਲੀ ਸੀਗੀ ਆ, ਹੋਰ ਆਉਣ ਦੇ ਬੈਕ, ਹੋਰ ਆਉਣ ਦੇ ਬੈਕ। ਆ ਦੇਖੋ ਬਾਈ ਟਰਾਲੀ ਪੈਂਦੀ।
ਉਹ ਕਰ ਮਗਰ ਯਾਰ, ਮਗਰ ਕੀ ਚੱਕ ਕੇ ਪਾ ਦੋ।
ਪਿੱਛੇ ਚੜੋ, ਪਿੱਛੇ। ਉਹ ਚੱਕੋ ਯਾਰ, ਪਿੱਛੇ ਚੜੋ। ਦੇਖ ਲਓ ਬਾਈ ਟਰਾਲੀ ਪੈਂਦੀ ਪੈ ਗਈ ਬਈ ਟਰਾਲੀ, ਪਾ ਦੀ ਬੰਦੇ ਨੇ ਟਰਾਲੀ।
ਯਾਰ ਚੱਕ ਦੋ ਡਈ।
ਦਿੱਲੀ ਸਾਲੀ ਛੋਟੀ ਹੈ ਨੀ ਗੀ।
ਫਿਰ ਉਹ ਕੀ ਕਹਿੰਦੇ ਹੁੰਦੇ ਆ?
ਪੈਨ ਬਾਰੇ ਥੱਲੇ, ਪੈਨ ਬਾਰੇ ਚੱਕੋ।
ਆ ਲੱਗਿਆ ਬਾਈ ਤੁਰਨ ਹੁਣ, ਬਾਹਲਾ ਟਾਈਮ ਲਾਤਾ ਬੰਦੇ ਨੇ ਸਾਡੇ ਨੇ ਤੁਰਨ ਲੱਗਿਆ ਨੇ। ਓਏ ਆ ਜਾਓ ਯਾਰ। ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ। ਹਜੇ ਨਾ ਨਹੀਂ ਹਜੇ ਵੀ ਬਾਈ ਕਰੀ ਜਾਂਦੇ ਆ ਲੱਚ ਗੜਚੀਆਂ ਯਾਰ ਬੰਦੇ ਸਾਡੇ। ਵਾਕਈ ਮੂੰਹ ਤੇ ਹੀ ਆਉਂਦਾ ਧੂਆਂ। ਐ ਮੈਂ ਕਿਹਾ ਵਾਕਈ ਧੂਆਂ ਮੂੰਹ ਤੇ ਹੀ ਆਉਂਦਾ।
ਇਹ ਦੋ ਬਾਈ ਬਹੁਤ ਟਾਈਮ ਲੱਗਣਾ ਇੱਧਰ ਵੀ ਬਣ ਜਾਣਾ। ਉਹ ਨਹੀਂ, ਉਹ ਬਹੁਤ ਟਾਈਮ ਲੱਗ ਜਾਣਾ। ਇੱਧਰ ਕਰ ਚੱਲ ਚੱਲ ਕਰ ਕਰ
ਵੀ ਆਈ ਪੀ ਐਂਟਰੀ ਆਪਣੀ।
ਇਹਨਾਂ ਉਹ ਤਾਂ ਉਹ ਘੰਟਾ ਲੱਗ ਜਾਣਾ। ਉਹ ਟਰਾਲੀ ਪਾਈ ਆ, ਭੱਜਣਾ ਹੀ ਆ ਇੱਧਰ।
ਇੰਨਾ ਕੋ ਰੱਖਦੇ ਬਾਈ।
ਲੁਧਿਆਣੇ ਆ ਗਏ ਬਾਈ।
ਹਿੱਲਿਆ ਹੋਇਆ ਜਮਾਂ ਹੀ।
ਖਿੱਚਣਾ ਇਹ ਜੇ ਫੋਨ ਹਿਲਾ ਦੇਣਾ, ਇਹ ਹੋਰ ਹੀ ਪਾਸੇ ਕੈਮਰਾ ਲੈ ਜਾਂਦਾ।
ਦੋਰਾਹੇ ਆ ਗਏ ਬਾਈ, ਚਾਹ ਪੀਣ ਰੁਕੇ ਆ।
ਆਜੋ ਵੀਰ ਜੀ, ਆਜੋ, ਗਰਮ ਗਰਮ ਪ੍ਰਸ਼ਾਦਾ ਛਕ ਕੇ ਜੀ। ਆਜੋ ਵੀਰ ਜੀ, ਵੀਰ ਜੀ ਆਜੋ, ਗਰਮ ਗਰਮ ਪ੍ਰਸ਼ਾਦਾ, ਗਰਮ ਚਾਹ ਦਾ ਲੰਗਰ। ਇੱਕ ਸਾਡੇ ਸਤਿਕਾਰਯੋਗ ਵੀਰ ਜੀ ਤੇ ਸਤਿਕਾਰਯੋਗ ਭੈਣ ਜੀ ਲੰਗਰਾਂ ਵਾਸਤੇ ਮਾਇਆ ਭੇਟ ਕਰਕੇ ਗਏ ਨੇ। ਬਾਬਾ ਚੜ੍ਹਦੀ ਕਲਾ।
ਪਹੁੰਚ ਗਏ ਬਾਈ ਸ੍ਰੀ ਫ਼ਤਹਿਗੜ੍ਹ ਸਾਹਿਬ। ਜਾਮ ਬੜਾ ਲੱਗਿਆ ਹੋਇਆ।
ਹੈ ਨਹੀਂ ਭੈਣ ਤੇਰੀ। ਇਹ ਦੇਖ ਲਾ ਭੈਣ ਤੇਰੀ, ਬਾਲ ਕਿਵੇਂ ਲਾਏ ਚੱਕ ਕੇ ਆਪ ਦੇ ਬਣਾ ਕੇ ਸਿੱਧੇ।
ਮੈਂ ਕਹਿੰਦਾ ਘੰਟਾ ਜਾਮ 'ਚ ਹੀ ਲੱਗ ਜਾਣਾ।
ਗਾਂ ਲੰਘ ਗਏ ਸੀ, ਸੁਹਾਲੀ ਸਾਹਿਬ ਚਲੇ ਗਏ ਸੀਗੇ, ਉੱਥੇ ਮੱਥਾ ਟੇਕ ਕੇ ਆਏ। ਉਹਦੇ ਭੈਣ ਦੇ ਪਾਰਕਿੰਗ 'ਚ ਪਾਉਣੇ ਟਰੈਕਟਰ ਜਾਣ ਨਹੀਂ ਦਿੰਦੇ।
ਜਾਮ ਹੀ ਬਹੁਤ ਜ਼ਿਆਦਾ ਲੱਗਿਆ ਹੋਇਆ ਬਾਈ,
ਗੱਡੀਆਂ ਬਸ ਇੱਕ ਪਾਰਕਿੰਗ, ਟਰੈਕਟਰ ਇੱਕ ਪਾਰਕਿੰਗ ਨਹੀਂ ਕਰਦੇ।
ਬਾਹਲਾ ਜਾਮ ਲੱਗਿਆ ਹੋਇਆ।
ਲੱਗ ਗਿਆ ਨਹੀਂ ਘੰਟਾ।
ਉਹੀ ਮੈਂ ਦੇਖੀ ਜਾਂਦਾ, ਠੰਡ ਲੱਗਣ ਲੱਗ ਗਈ ਸੂਈ ਨੂੰ।
ਮਾੜਾ ਕਾਂਬਾ ਲੱਗਾ, ਠੰਡ ਲੱਗਦੀ ਉਹਨੂੰ।
ਟਿਕਣ ਤਾਂ ਦਿੱਤੀ ਨਹੀਂ ਭੈਣ ਨੀ, ਬਲ ਵਿੱਚ ਤਾਂ ਮੁੜਦੀ ਰਹੀ ਆ।
ਨਹੀਂ, ਉਹ ਭੁਲੇਖੇ ਪੈਂਦੇ ਆ ਹੁਣ, ਹੁਣ ਪਤਾ ਹੀ ਨਹੀਂ।
ਜਾਮ ਹੈ ਹੀ ਬਾਹਲਾ।
ਸੰਗਤ ਵਾਲੀ ਲਾ
ਹੁਣ ਇਹ ਚੜਾਉਣਗੇ ਫੁੱਟਪਾਥ ਤੇ।
ਵਿਚਾਲੇ ਕਰਦੇ ਵਿਚਾਲੇ ਬਸ।
ਇੱਕ ਹੋਰ ਚਾਹੀਦਾ। ਜਾਮ ਬਾਹਲਾ ਜ਼ਿਆਦਾ ਬਾਈ, ਤੁਰ ਕੇ ਹੀ ਹੋ ਗਏ ਅਸੀਂ ਤਾਂ। ਦੇਖਣ ਚੱਲੇ ਆ ਮੈਂ ਤੇ ਚੰਨੀ। ਬਹੁਤ ਜ਼ਿਆਦਾ ਜਾਮ ਆ। ਕੀ ਚੱਕਰ ਕੀ ਆ? ਬੈਰੀਕੇਡ ਲਾਏ ਹੋਏ ਆ ਯਾਰ, ਕਾਹਤੋਂ ਨਹੀਂ ਖੋਲਦੇ ਪਏ?